ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Malwa farming 45 ਚੈਨਲ ਤੇ। ਹੋਰ ਠੀਕ ਠਾਕ ਹੋ ਜੀ ਸਾਰੇ? ਅੱਜ ਤੁਹਾਨੂੰ ਦਿਖਾਉਣਾ ਆਪਾਂ ਜੋ ਕਣਕ 'ਚ ਆਪਾਂ ਪਰਾਲੀ ਦੀ ਮਲਚਿੰਗ ਕੀਤੀ ਸੀ, ਉਸ ਤੋਂ ਬਾਅਦ MB plough ਮਾਰੇ ਸੀ, ਉਸ ਵਾਹਣ ਵਿੱਚ ਅੱਜ ਕਣਕ ਬੀਜ ਰਹੇ ਆਪਾਂ ਸੁਪਰ ਸੀਡਰ ਨਾਲ। ਮਲਚਿੰਗ ਕਰਨ ਤੋਂ ਬਾਅਦ ਆਪਾਂ ਉਹ 'ਤੇ MB plough ਮਾਰੇ। MB plough ਤੋਂ ਬਾਅਦ ਫਿਰ ਉਹ ਤੋਂ ਬਾਅਦ ਇੱਕ ਵਾਰੀ ਰੋਟਾਵੇਟਰ ਮਾਰਿਆ। ਰੋਟਾਵੇਟਰ ਮਾਰਨ ਤੋਂ ਬਾਅਦ ਸੁਹਾਗਾ ਮਾਰਤਾ ਸੀ। ਹੁਣ ਆਪਾਂ ਬਿਜਾਈ ਕੀਤੀ ਹੈ ਜੀ, ਬਹੁਤ ਵਧੀਆ ਬਿਜਾਈ ਹੋਈ ਹੈ ਜੀ ਸੁਪਰ ਸੀਡਰ ਨਾਲ। ਦੇਖੋ ਇੱਧਰ, ਇਸ ਤਰ੍ਹਾਂ ਬਣ ਗਏ ਓੜੇ ਆਪਣੇ, ਸਫਾਈ ਪੂਰੀ ਆਈ ਹੈ। ਇਸ ਤਰ੍ਹਾਂ ਪਹਿਲਾਂ ਕਦੇ ਕੋਈ ਵਾਹਣ ਨਹੀਂ ਬੀਜਿਆ ਆਪਾਂ ਇੰਨਾ ਸਾਫ਼ ਬਣ ਗਿਆ ਹੋਵੇ ਜਿਹੜਾ। ਆਹ ਇੱਕ ਗੇੜਾ ਰਹਿ ਗਿਆ ਸੀ, ਮੈਂ ਕਿਹਾ ਚਲੋ ਸਰੋਤਿਆਂ ਨੂੰ ਵੀਡੀਓ ਦਿਖਾ ਦਈਏ ਬਣਾ ਕੇ, ਜਿਹੜਾ ਆਪਾਂ ਮਲਚਿੰਗ ਦਾ ਤਜਰਬਾ ਕੀਤਾ ਇਸ ਵਾਰ, ਬਹੁਤ ਵਧੀਆ ਲੱਗਿਆ ਜੀ। ਦੇਖੋ ਐਂ ਓੜੇ ਬਣੇ ਧੁਰ ਤੱਕ। ਇਸ ਵਿੱਚ ਆਪਾਂ ਪਾਤੀ ਜੀ ਕਣਕ 42-43 ਕਿਲੋ ਦੀ ਪਾਤੀ। ਦੱਸਿਓ ਜੀ ਕਰਾ ਬਹੁਤ ਕਿੰਨੀ ਪੈਣੀ ਚਾਹੀਦੀ ਹੈ। 327 ਕਣਕ ਆ ਇਹ, DBW 327। ਤੇ ਰੇਹ ਪਾਤੀ 50-52 ਕਿਲੋ ਰੇਹ ਪੈਂਦੀ ਹੈ। DAP ਪਾਤੀ 50-52 ਕਿਲੋ। ਦੇਖੋ, ਇੱਕ ਤੁਹਾਨੂੰ ਮੈਂ ਹੋਰ ਦੱਸਦਾ, ਜਦੋਂ ਐਂ ਬਿਜਾਈ ਕਰਦੇ ਆ ਕਈ ਵਾਰ ਅੰਦਾਜ਼ੇ ਨਹੀਂ ਲਾਇਆ ਸੀ, ਵਿਚਾਲੋਂ ਗੇੜਾ, ਵਿਚਾਲੋਂ ਬੀਜਣ ਲੱਗੇ ਸੀ ਤੇ ਐਂ ਧੁਰ ਤੱਕ ਇੱਕ ਗੇੜਾ ਰਹਿ ਗਿਆ ਆਪਣਾ ਜਮਾ ਸਿੱਧਾ ਸਿੱਧਾ, ਐਂ ਪੂਰੇ ਪੂਰੇ ਗੇੜੇ ਆਏ ਜਮਾ। ਇਹ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਦੂਸਰੀ ਪਾਤੀ ਸੀਗੀ ਮਲਚਰ ਵਾਲੀ, ਫਿਰ MB plough ਵਾਲੀ, ਤੇ ਹੁਣ ਆਪਾਂ ਬਿਜਾਈ ਦੀ ਵੀਡੀਓ ਬਣਾ ਰਹੇ ਹਾਂ। ਤੇ ਇਸ ਤੋਂ ਬਾਅਦ ਇਹ ਵਾਹਣ ਦੀ ਸਾਰਾ ਆਪਾਂ ਵੀਡੀਓ ਜਿਵੇਂ ਜਿਵੇਂ ਕਣਕ ਉਗਰੂਗੀ, ਐਂ ਕਹਿੰਦੇ ਜਰਮੀਨੇਸ਼ਨ ਮੇਰੇ ਖਿਆਲ 'ਚ ਤਾਂ ਪੂਰੀ ਵਧੀਆ ਹੋਊਗੀ ਦੂਜੀ ਕਣਕ ਨੂੰ ਵੀ, ਗੱਠਾਂ ਬਣਾਈ ਵਾਲੇ ਨੂੰ। ਇਹਦੇ ਤਾਂ ਬਹੁਤ ਸਫਾਈ ਹੋਈ ਹੈ, ਪੂਰੀ ਮਿੱਟੀ 'ਚ ਹੀ ਦਾਣੇ। ਸੁੰਡੀ ਦਾ ਤਾਂ ਇਹਦੇ 'ਚ ਮੇਰੇ ਖਿਆਲ 'ਚ ਕੋਈ ਡਰ ਨਹੀਂ ਗਾ, ਸੁੰਡੀ ਤਾਂ ਨਹੀਂ ਪੈਣੀ ਚਾਹੀਦੀ ਇਹਦੇ 'ਚ ਤਾਂ, ਕਿਉਂਕਿ ਜਿਹੜੀ ਪਰਾਲੀ ਹੈ ਉਹ ਥੱਲੇ ਹੀ ਦੱਬੀ ਗਈ, ਇਹਦਾ ਪਰਾਲੀ ਥੱਲੇ ਉੱਤੇ ਰਹੀ ਨਹੀਂ ਜਮੀ। ਐ ਮਾੜੀ ਮੋਟੀ ਜਿਹੀ ਕਿਤੇ ਦੀਂਦੀ, ਉਹ ਤਾਂ ਨਾ ਮਾਤਰ ਹੀ ਹੈ। ਤੇ ਬਹੁਤ ਵਧੀਆ ਬਿਜਾਈ ਹੋਈ ਹੈ ਜੀ। ਜਿਵੇਂ ਜਿਵੇਂ ਕਣਕ ਵਧੂਗੀ ਉਸ ਤੱਕ ਹੁਣ ਝਾੜ ਤੱਕ ਤੁਹਾਨੂੰ ਵੀਡੀਓ ਦਿਖਾਉਂਦੇ ਰਹਾਂਗੇ, ਇਹਦੇ ਵੱਢਣ ਤੱਕ ਦੀਆਂ ਵੀਡੀਓ ਬਣਾਵਾਂਗੇ, ਤਜਰਬਾ ਹੋ ਜੂਗਾ ਫਿਰ ਤਾਂ। ਐਂ ਐਤਕੀ ਆਪਾਂ ਇਹ ਤਜਰਬਾ ਕੀਤਾ ਆਪਣੇ 10 ਕਨਾਲਾਂ ਥਾਂ 'ਚ, ਕਿ ਆਪਾਂ ਤੋਂ ਬਾਅਦ ਜੇ ਵਧੀਆ ਸਫਲ ਰਿਹਾ ਇਹ ਕੰਮ, ਵਧੀਆ ਝਾੜ ਆਇਆ ਕਣਕ ਦਾ, ਤਾਂ ਫਿਰ ਆਪਾਂ ਆਪਦੀ ਲੈ ਕੇ ਆਉਣੇ ਮਲਚਰ ਤੇ MB plough ਅਗਲੇ ਸਾਲ ਇਹ ਲੈ ਲੈਣੀ ਹੈਗੀ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ, ਆਪਣੇ ਬਈ ਚੈਨਲ ਪੂਰੀ ਗਰੋਥ ਕਰ ਰਿਹਾ ਹੁਣ ਮਹਾਰਾਜ ਦੀ ਕਿਰਪਾ ਨਾਲ। 1000 ਸਬਸਕ੍ਰਾਈਬਰ ਤੋਂ ਟੱਪ ਗਏ ਆਪਣੇ। ਵੀਰ ਬਣ ਕੇ ਆਪਣੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ ਵੀਡੀਓ, ਨਾਲੇ ਕਮੈਂਟ ਕਰਕੇ ਦੱਸ ਦਿਆ ਕਰੋ ਕਿਵੇਂ ਲੱਗੀ ਆਪਣੀ ਵੀਡੀਓ। ਹੋਰ ਵੀ ਸਾਰੇ ਕਾਹੇ ਦੀਆਂ ਹੁਣ ਵੀਡੀਓ ਬਣਾ ਕੇ ਪਾਇਆ ਕਰਾਂਗੇ। ਬਹੁਤ ਵਧੀਆ ਚੈਨਲ ਚੱਲ ਰਿਹਾ ਆਪਣਾ। ਤੇ ਹੁਣ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਅੱਗੇ ਤੁਹਾਨੂੰ ਹੋਰ ਵੀਡੀਓ ਬਣਾ ਕੇ ਦਿਖਾਵਾਂਗੇ। ਇੱਕ ਸਾਨੂੰ ਥੋੜ੍ਹੀ ਜਿਹੀ ਹੋਰ ਘਾਟ ਮਾਰ ਜਾਂਦੀ ਹੈ, ਵੀਡੀਓ ਤਾਂ ਅਸੀਂ ਪਹਿਲਾਂ ਹੀ ਬਣਾਉਣੀ ਸੀਗੀ, ਸਾਡੇ ਕੋਲ ਡਰਾਈਵਰ ਨਹੀਂ ਹੁੰਦਾ ਚਲਾਉਣ ਵਾਲਾ। ਹੁਣ ਬੰਦਾ ਆਪਣਾ ਖੜ੍ਹਾ, ਉਹਨੂੰ ਟਰੈਕਟਰ ਚੱਜ ਨਾਲ ਆਉਂਦਾ ਨਹੀਂ। ਤੇ ਆਹ ਆਪਾਂ 855 ਨਾਲ ਆਪਣੇ ਨਾਲ 19 ਮਾਡਲ ਨਾਲ ਬੀਜਦੇ ਹੁੰਦੇ ਹਾਂ। 7 ਫੁੱਟ ਸੁਪਰ ਸੀਡਰ ਆਪਣੇ ਕੋਲੇ, ਤੇ ਆਪਾਂ ਕੋਈ ਵੇਟ ਨਹੀਂ ਲਾਇਆ ਇਹਦੇ ਮੂਹਰੇ, ਕੋਈ ਵੇਟ ਨਹੀਂ ਇਹਦੇ ਮੂਹਰੇ। ਇਹਦੇ ਨਾਲ ਕਣਕ ਬੀਜਦੇ ਹੁੰਦੇ ਹਾਂ। ਦੇਖੋ, 19 ਮਾਡਲ ਹੈ ਇਹ, ਚੁੱਲ੍ਹੇ ਵਾਲਾ ਟਰੈਕਟਰ ਹੈ। ਵੈਸੇ ਕੋਈ ਦਿੱਕਤ ਨਹੀਂ ਆਉਂਦੀ, ਨਾ ਕਦੇ ਮਹਾਰਾਜ ਦੀ ਕਿਰਪਾ ਨਾਲ ਲਿਫਟ, ਨਾ ਕਿਸੇ ਨੂੰ ਹੋਰ। ਪੂਰਾ ਵਧੀਆ ਬਿਜਾਈ ਕਰਦਾ। PDC ਦਾ ਸੁਪਰ ਸੀਡਰ ਆਪਣੇ ਕੋਲੇ, ਇਹ 20 ਮਾਡਲ ਸੁਪਰ ਸੀਡਰ ਹੈ, ਉਦੋਂ ਦੇ ਆਪਾਂ ਬਿਜਾਈ ਕਰਦੇ ਹਾਂ। ਬਹੁਤ ਵਧੀਆ ਬਿਜਾਈ ਹੁੰਦੀ ਆ। ਇਸ ਸਾਲ ਹੀ ਆਪਾਂ ਤਾਂ ਆਪਦੀ ਸਾਰੀ ਕਣਕ ਇਹਦੇ ਨਾਲ ਬੀਜਦੇ ਹੁੰਦੇ ਹਾਂ। ਲਓ ਜੀ ਨਾ, ਅੱਜ ਇੱਕ ਵੀਡੀਓ ਬਣਾਉਣੀ ਆਪਾਂ ਆਪਦੇ ਸੁਪਰ ਸੀਡਰ ਦੀ, ਟਰੈਕਟਰ ਚੱਲਦੇ ਦੀ। ਹੁਣ ਡਰਾਈਵਰ ਨੂੰ ਬੋਲ ਮਾਰਿਆ, ਆਹ ਮੁੰਡਾ ਆਉਂਦਾ, ਦੇਖਦੇ ਹਾਂ ਹੁਣ ਇਹ ਚਲਾਊਗਾ ਤੇ ਮੈਂ ਵੀਡੀਓ ਬਣਾਊਂਗਾ। ਚਲਾ ਕੇ ਦੀਨੇ ਅੱਜ। ਆਈਂ ਨਾ ਬੁਆ, ਮਾੜਾ ਇੱਕ ਗੇੜਾ ਲਾਈਂ ਯਾਰ, ਵੀਡੀਓ ਬਣਾਉਣੀ ਹੈ। ਲਓ ਜੀ, ਇਹ ਮੁੰਡਾ ਆ ਗਿਆ, ਹੁਣ ਚਲਾਉਣੇ ਆ, ਤੁਹਾਨੂੰ ਦਿਖਾਉਣੇ ਵੀਡੀਓ ਬਣਾ ਕੇ। ਥੱਲੇ ਸਿੱਟ ਲਈਂ। ਦੇਖੋ ਜੀ, ਪੂਰਾ ਵਧੀਆ ਚੱਲਦਾ। ਦੂਜੇ ਲੋਹ ਕਣਕ ਬੀਜਦੇ ਨੇ। 6-7 ਕਿੱਲੇ ਕਣਕ ਬੀਜੀ ਜਾਂਦੀ ਹੈ ਸ਼ਾਮ ਤੱਕ, ਕੋਈ ਦਿੱਕਤ ਨਹੀਂ ਆਉਂਦੀ ਸਾਨੂੰ। ਦੇਖੋ ਜੀ।
ਉਹਨੂੰ ਕਹਿ ਲਿਫਟ ਥੱਲੇ ਰੱਖ। ਹੁਣ ਸਹੀ ਆ, ਦੇਖ, ਲਿਫਟ ਉੱਚੀ ਥੋੜ੍ਹੀ ਜਿਹੀ ਪ੍ਰੈਸ ਕਰ, ਨਹੀਂ ਪ੍ਰੈਸ ਜਮਾਂ ਨਹੀਂ ਹੁੰਦੀ। ਲਿਫਟ ਪੂਰੀ ਥੱਲੇ ਹੋ ਗਈ। ਜੇ ਲਿਫਟ ਤਾਂਹ ਚੱਕ ਲੈਂਦੇ ਆ, ਪੂਰਾ ਪ੍ਰੈਸ ਕਰ ਦਿੰਦਾ। ਉੱਥੋਂ ਥੋੜ੍ਹਾ ਜਿਹਾ ਥਾਂ ਹੋਇਆ ਹੋਰ। ਲਿਫਟ ਪੂਰੀ ਥੱਲੇ ਰੱਖਣੀ ਚਾਹੀਦੀ ਹੈ। ਦਾਣੇ ਪੂਰੇ ਢਕੇ ਜਾਂਦੇ ਆ, ਦਾਣੇ ਨਹੀਂ ਕਿਸੇ ਵੀ ਥਾਂ ਤੋਂ ਨੰਗੇ ਰਹਿੰਦੇ। ਅੱਛੀ ਸੈਟਿੰਗ ਮਹਾਰਾਜ ਦੀ ਕਿਰਪਾ ਨਾਲ ਹੋਈ ਹੈ, ਪੂਰੀ ਵਧੀਆ। ਤੁਹਾਨੂੰ ਮੁੜਦਾ ਦਿਖਾਵਾਂਗੇ ਵੀ ਇਹਨੇ ਸਹੀ ਮੁੜਿਆ। ਆਵਾਜ਼ ਤਾਂ ਨਹੀਂ, ਜ਼ੋਰ ਤਾਂ ਲੱਗਦਾ, ਕਈ ਕਹਿੰਦੇ ਆ ਵਾਹਾ ਹੁੰਦਾ ਉਦੋਂ ਜ਼ੋਰ ਨਹੀਂ ਲੱਗਦਾ, ਜ਼ੋਰ ਤਾਂ ਆਵਾਜ਼ ਉਨੀ ਲੱਗਦੀ। ਦੇਖ ਲਓ ਤੁਸੀਂ ਆਵਾਜ਼ ਆਪੇ। ਕਈ ਕਹਿ ਦਿੰਦੇ ਵਾਹਕੇ ਦਾ ਕੀ ਫਰਕ ਪੈਂਦਾ, ਤੇਲ ਘੱਟ ਖਾਂਦਾ, ਤੇਲ ਤਾਂ ਉਨਾ ਹੀ ਖਾਂਦਾ ਬਈ, ਕੋਈ ਫਰਕ ਨਹੀਂ ਪੈਂਦਾ। ਦੱਸਿਓ ਵੀਡੀਓ ਕਿਵੇਂ ਲੱਗੀ, ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਦੇਖੋ ਇਹ ਮੋੜਦਾ ਕਿਵੇਂ ਆ, ਆਪਾਂ ਤਾਂ ਛੇਤੀ ਕਿਤੇ ਚੱਕਣ ਦਿੰਦੇ ਫਿਰ। ਕੋਈ ਦਿੱਕਤ ਨਹੀਂ ਆਉਂਦੀ। ਮੋੜ ਦੇ, ਮੋੜ ਦੇ। ਆਪਾਂ ਲੱਗੂ ਤੁਹਾਨੂੰ ਥੋੜ੍ਹਾ ਦੇਖੋ, ਐਂ ਕੋਈ ਦਿੱਕਤ ਨਹੀਂ, ਨਾਲੇ ਬੰਦਾ ਖੜਾ ਮਗਰ। ਦੇਖੀ ਇਸ ਤਰ੍ਹਾਂ ਪੂਰਾ ਵਧੀਆ ਬਿਜਾਈ ਹੋਈ ਹੈ। ਆਪਣੇ ਚੈਨਲ ਨੂੰ ਸ਼ੇਅਰ ਕਰ, ਲਾਈਕ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ।